ਤੇ ਹਰ ਜਗ੍ਹਾ ਤੇ ਆ ਸਾਬਰਮਤੀ ਜਿਹੜੀ ਨਦੀ ਹੈ, ਇਹਦੇ ਹਰ ਕੋਨੇ ਦੇ ਉੱਤੇ ਘੁੰਮਣ ਵਾਲਾ ਸਥਾਨ ਮਿਲੇਗਾ ਤੁਹਾਨੂੰ।
Ahmedabad में फेस्टिवल तो Gujarat में बहुत फेस्टिवल होते हैं, जैसे दुर्गा पूजा के वक्त होता है एक गरबा उत्सव, फिर उसके बाद पतंग उत्सव होता है, फिर उसके बाद गर्मियों में मैंगो फेस्टिवल लगता है।
ਆਪਾਂ ਪਹੁੰਚੇ ਹਾਂ ਇਸ ਟਾਈਮ Riva front ਤੇ ਇੱਥੇ ਬਣਿਆ ਆ Atalbrize ਗੇਟ ਨੰਬਰ 3 ਤੇ ਆ। ਇਹ ਤੁਹਾਨੂੰ ਦਿਖਾਉਣੇ ਆ ਲੋਕੇਸ਼ਨ ਬਹੁਤ ਹੀ ਜਗ੍ਹਾ ਤੋਂ ਐਂਟਰੀ ਹੁੰਦੀ ਹੈ ਤੇ ਆਪਾਂ ਵੈਸੇ ਬਾਈਕ ਬਾਹਰ ਹੀ ਖੜੀ ਕਰ ਦਿੱਤੀ ਹੈ। ਤੇ ਇੱਧਰ ਬਣੀਆਂ ਆ ਕੰਟੀਨਾਂ ਤੇ ਉਸ ਤੋਂ ਅੱਗੇ ਜਿਹੜਾ ਹੈ Atalbrize ਜਿਹੜਾ ਹੈ, ਬਹੁਤ ਘੈਂਟ ਪੁਲ ਜਿਹੜਾ ਉਹ ਸ਼ੁਰੂ ਹੋ ਜਾਂਦਾ। ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਕੀ ਕੁਛ ਇੱਥੇ ਹੈਗਾ। ਲੋਕੇਸ਼ਨ ਬੜੀ ਵਧੀਆ ਆ। ਫਰੰਟ ਤੁਸੀਂ ਵੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ Riva front. ਤੇ ਇਹ ਬਣਿਆ ਆ ਪੁਲ, ਇਹਦੇ ਉੱਪਰ ਇੱਕ ਜਿਹੜਾ ਨਦੀ ਦੇ ਉੱਤੇ ਬਣਿਆ ਪੁਲ ਤੇ ਇੱਥੇ ਪਾਰਕਿੰਗ ਪੁਰਕਿੰਗ ਸਾਰਾ ਘੁੰਮਣ ਫਿਰਨ ਵਾਲਾ ਬਹੁਤ ਹੀ ਘੈਂਟ ਨਜ਼ਾਰਾ ਹੈ। ਲੁੱਕ ਪੂਰੀ ਵੇਖਣ ਵਾਲੀ ਹੈ। ਇਹ ਬਹੁਤ ਵਧੀਆ ਲੋਕਾਂ ਦੇ ਆਉਣ ਜਾਣ ਵਾਸਤੇ, ਘੁੰਮਣ ਵਾਸਤੇ। ਤੇ ਅੱਗੇ ਆਪਾਂ ਪੁਲ ਤੇ ਵੀ ਜਾਂਦੇ ਆ ਤੇ ਇਦਾਂ ਬੱਸਾਂ ਦੀਆਂ ਬੱਸਾਂ ਭਰ ਕੇ ਆਉਂਦੀਆਂ ਹੈਗੀਆਂ ਸੈਲਾਨੀਆਂ ਦੀਆਂ, ਘੁੰਮਣ ਫਿਰਨ ਵਾਲੇ ਬਹੁਤ ਸਾਰੇ ਆਉਂਦੇ ਜਾਂਦੇ ਨੇ। ਆਹ ਤੁਸੀਂ ਵੇਖੋ ਕਿੰਨੀ ਸੋਹਣੀ ਡਰਾਇੰਗ ਕੀਤੀ ਹੋਈ ਇਹਨਾਂ ਨੇ, ਇੱਕ ਮਾਡਲ ਪੇਸ਼ ਕਰ ਰਹੇ ਨੇ। ਘੁੰਮਦੇ ਪਏ ਤੇ ਐਂਟਰੀ ਕਰਨ ਲੱਗੇ ਤੇ ਅੰਕਲ ਮਿਲੇ, ਕਹਿੰਦੇ ਵੀ ਇੱਥੇ ਬਹੁਤ ਜ਼ਿਆਦਾ ਫੈਸਟੀਵਲ ਹੁੰਦੇ ਨੇ। ਦੱਸਣਾ ਅੰਕਲ, ਕੌਣ ਕੌਣ ਸੇ ਹੁੰਦੇ ਆ?
सर, यहाँ पे Ahmedabad में फेस्टिवल तो Gujarat में बहुत फेस्टिवल होते हैं, जैसे दुर्गा पूजा के वक्त होता है एक गरबा उत्सव, फिर उसके बाद पतंग उत्सव होता है, फिर उसके बाद गर्मियों में मैंगो फेस्टिवल लगता है, फिर उसके बाद यहाँ पे एक क्या बोलते हैं, टूरिज्म मेला लगता है, उसमें भी बहुत बड़ा फेस्टिवल होता है। Gujarat एक ऐसा स्टेट है कि जहाँ पे 12 महीने में से 10 बार आपको फेस्टिवल मिलेंगे।
ਤੇ ਹਰ ਜਗ੍ਹਾ ਤੇ ਆ ਸਾਬਰਮਤੀ ਜਿਹੜੀ ਨਦੀ ਹੈ, ਇਹਦੇ ਹਰ ਕੋਨੇ ਦੇ ਉੱਤੇ ਘੁੰਮਣ ਵਾਲਾ ਸਥਾਨ ਮਿਲੇਗਾ ਤੁਹਾਨੂੰ। ਇੱਥੇ ਆ ਪੁਲ ਨੂੰ ਵੇਖਣ ਵਾਸਤੇ ਨਾ ਟਿਕਟ ਕਾਊਂਟਰ ਬਣਿਆ। ਮੈਨੂੰ ਪਹਿਲਾਂ ਪਤਾ ਨਹੀਂ ਸੀ ਤੇ ਉਹਨਾਂ ਨੇ ਕਿਹਾ ਵੀ ਇੱਥੋਂ ਤੁਸੀਂ ਟਿਕਟ ਕਰਵਾਓ ਤੇ ਹੁਣ ਆਪਾਂ ਇੱਥੋਂ ਟਿਕਟ ਲੈਣ ਲੱਗੇ ਆ ਇਸ Riva front ਜਿਹੜਾ ਹੈਗਾ ਇਹ ਪੁਲ ਬਣਿਆ ਆ, ਉਹਨੂੰ ਵੇਖਣ ਵਾਸਤੇ। ਤੇ ਇੱਥੋਂ ਇੱਧਰ ਆਨਲਾਈਨ ਹੈ, ਇੱਧਰ ਆਨਲਾਈਨ ਪੇਮੈਂਟ ਪਰੇ ਆ, ਇਹ ਸਾਈਡ ਤੇ ਪੇਮੈਂਟ ਹੋਣੀ ਆ। ਕੈਸ਼ ਪੇਮੈਂਟ ਇੱਥੇ ਹੋਏਗੀ, ਇੱਥੇ ਕਰਵਾ ਦੇਣਾ। ਲਓ ਜੀ, ਹੁਣ ਆਪਾਂ ਇੱਥੋਂ ਟਿਕਟਾਂ ਲੈਣ ਲੱਗੇ ਆ।
ਟਿਕਟ ਕਿਤਨੇ ਕੀ?
ਲਓ ਜੀ, ਇੱਥੋਂ ਦੀ ਜਿਹੜੀ ਟਿਕਟ ਹੈਗੀ ਆ 30 ਰੁਪਈਏ ਇੱਕ ਜਣੇ ਦੀ ਆ। ਤੇ ਹੁਣ ਆਪਾਂ ਨੂੰ ਇੱਥੋਂ ਟਿਕਟ ਮਿਲ ਜੇਗੀ ਤੇ ਹੁਣ ਆਪਾਂ ਪੁਲ ਵਾਲੀ ਸਾਈਡ ਤੇ ਅੱਗੇ ਵਧਾਂਗੇ। ਇਹ ਜਿਹੜੀਆਂ ਆਪਾਂ ਨੂੰ ਟਿਕਟਾਂ ਮਿਲੀਆਂ, ਇਹ ਟਿਕਟ ਇਦਾਂ ਦੀ ਹੁੰਦੀ ਜੇ ਵੀ ਕੋਈ ਟਿਕਟ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ। ਤੇ ਬਾਕੀ ਹੁਣ ਆਪਾਂ ਉਹ ਬ੍ਰਿਜ ਤੇ ਜਾਂਦੇ ਹਾਂ, ਉਹ ਸਾਹਮਣੇ ਬ੍ਰਿਜ ਤੁਸੀਂ ਵੇਖੋ ਵੀ ਕਿੱਡਾ ਘੈਂਟ ਨਜ਼ਰ ਆ ਰਿਹਾ, ਉਹਨੂੰ ਆਪਾਂ ਘੁੰਮਦੇ ਹਾਂ। ਲੁੱਕ ਤਾਂ ਬਹੁਤ ਘੈਂਟ ਇੱਥੇ ਦਾ ਨਜ਼ਾਰਾ ਵੇਖਣ ਵਾਲਾ ਹੀ ਹੈ। ਹੁਣ ਇੱਥੇ ਜਿਹੜੀ ਐਂਟਰੀ ਆ ਉਹ ਟਿਕਟਾਂ ਦਿਖਾ ਕੇ ਹੀ ਐਂਟਰੀ ਹੋਏਗੀ। ਤੇ ਬਾਈ ਜੀ ਆਪਣੀ ਐਂਟਰੀ ਕਰਨੀ ਆ। ਹਲੋ ਬਾਈ ਸਾਹਿਬ, ठीक है, जा सकते हैं, हमें पता नहीं था ना, इसलिए हम चले गए। दो बंदे हैं हम।
ਲਓ ਜੀ, ਐਂਟਰੀ ਹੋ ਚੁੱਕੀ ਆ ਤੇ ਹੁਣ ਆਪਾਂ ਬ੍ਰਿਜ ਦੇ ਉੱਪਰ ਚੜ੍ਹ ਰਹੇ ਹਾਂ। ਤੇ ਇਧਰਲੇ ਬੰਨੇ ਵੇਖੋ, ਉਹੀ ਜਿਹੜਾ ਪਹਿਲਾਂ ਪੁਲ ਤੁਹਾਨੂੰ ਦਿਖਾਇਆ ਸੀ, ਤੇ ਪੁਲ ਵੇਖੋ ਕਿੱਡਾ ਘੈਂਟ ਲੱਗਦਾ ਪਿਆ, ਨਜ਼ਾਰਾ ਵੇਖਣ ਵਾਲਾ ਹੀ ਆ। ਸਾਰੇ ਬੰਨੇ ਸ਼ਹਿਰ ਤੇ ਘੁੰਮਣ ਵਾਸਤੇ ਬਹੁਤ ਕੁਛ ਹੈਗਾ ਇੱਥੇ। ਇਧਰਲੇ ਬੰਨੇ ਆਊਟ ਕਰਨ ਵਾਸਤੇ ਜੇ ਹੇਠਲੇ ਬੰਨੇ ਜਾਣਾ ਹੋਵੇ, ਨਦੀ ਵਾਲੀ ਸਾਈਡ ਤੇ ਜਾਣਾ ਹੋਵੇ, ਤੇ ਉਹ ਇਸ ਪੌੜੀਆਂ ਤੋਂ ਥੱਲੇ ਉਤਰ ਕੇ ਜਾ ਸਕਦੇ। ਤੇ ਉੱਪਰਲੇ ਬੰਨੇ ਤੁਸੀਂ ਵੇਖੋ, ਜਿਹੜੀ ਮੇਨ ਗੱਲ ਹੈ ਨਾ, ਪੁਲ ਵੇਖੋ ਜਿਵੇਂ ਪਤੰਗਾਂ ਹੁੰਦੀਆਂ ਨਾ, ਉਸ ਟਾਈਪ ਦਾ ਬਣਾਇਆ ਆ। ਇਹਦਾ ਪਾਣੀ ਵੇਖੋ ਕਿੰਨਾ ਸਾਫ਼ ਹੈ। ਤੇ ਉਧਰਲੇ ਬੰਨੇ ਟ੍ਰੈਫਿਕ ਤੇ ਇਧਰਲੇ ਬੰਨੇ ਵੱਡੀਆਂ ਵੱਡੀਆਂ ਬਣੀਆਂ ਹੋਈਆਂ ਬਿਲਡਿੰਗਾਂ। ਰੀਜਨ ਕੀ ਆ, ਜਿਹੜੀਆਂ ਲਾਈਟਾਂ ਨੇ, ਲਾਈਟਾਂ ਲੱਗੀਆਂ ਹੋਈਆਂ, ਇਹ ਰਾਤ ਨੂੰ ਸਾਰੀਆਂ ਲਾਈਟਾਂ ਹੀ ਜਗਦੀਆਂ ਨੇ। ਜਿਹੜਾ ਸ਼ੁਰੂ ਹੋਇਆ ਸੀ। ਓਏ ਹੋਏ, ਧਿਆਨ ਨਾਲ ਪੁੱਤੂ। ਤੇ ਆਹ ਤੁਸੀਂ ਵੇਖੋ ਜਿਹੜਾ ਸਾਇੰਸ ਸਿਟੀ ਬਣਾਈ ਹੋਈ ਆ, ਤੇ ਵੈਸੇ ਇਹਦਾ ਨਕਸ਼ਾ ਇਹਨਾਂ ਨੇ ਤੋੜ ਛੱਡਿਆ। ਜਨਤਾ ਬਾਈ ਬਹੁਤ ਖਰਾਬ ਕਰਦੀ, ਨੁਕਸਾਨ ਕਰ ਦਿੰਦੀ ਹੈ। ਤੋਂ ਨਿਵਾਣ ਤੇ ਵਿਚਕਾਰ ਸੈਂਟਰ ਜਿਹੜਾ ਹੁੰਦਾ ਉੱਚਾ। ਇਧਰ ਪਾਂਡਾ ਜਿਹੜਾ ਉਹ ਖਾਧੀ ਜਾਂਦਾ ਆਈਸਕ੍ਰੀਮ। ਹੁਣ ਆਪਾਂ ਤਕਰੀਬਨ ਜਿਹੜਾ ਇਹ ਬ੍ਰਿਜ ਬਣਿਆ ਉਹਦੇ ਸੈਂਟਰ ਦੇ ਵਿੱਚ ਆ ਚੁੱਕੇ ਆ। ਮਤਲਬ ਇਹਨੂੰ ਬਣਾਉਣ ਦਾ ਢੰਗ ਅਨੋਖੇ ਢੰਗ ਨਾਲ ਹੀ ਬਣਾਇਆ। ਇਹਦੀਆਂ ਸਪੋਰਟਾਂ ਵੇਖੋ, ਸਾਈਡਾਂ ਦੇ ਸਪੋਰਟਾਂ ਬਹੁਤ ਮਜ਼ਬੂਤ ਸਪੋਰਟਾਂ ਲਾਈਆਂ ਹੋਈਆਂ ਨੇ। ਤੇ ਇੱਧਰਲੇ ਬੰਨੇ ਸਾਰੀ ਇਹ ਲਾਈਟਿੰਗ ਹੈ, ਸਾਰੀ ਲਾਈਟਾਂ, ਉਧਰਲੀਆਂ ਲਾਈਟਾਂ ਸਾਰੀਆਂ ਰਾਤ ਨੂੰ ਇਹਦੇ ਉੱਪਰ ਪੈਂਦੀਆਂ ਨੇ। ਹੁਣ ਤੁਹਾਨੂੰ ਦਿਖਾਉਣੇ ਆ ਇੱਧਰਲੇ ਬੰਨੇ ਵਾਲੀ ਜਿਹੜੀ ਲੋਕੇਸ਼ਨ ਹੈ, ਉਧਰ ਵੀ ਅੱਗੇ ਰੋਡ ਆ ਗਿਆ ਤੇ ਹੁਣ ਆਪਾਂ ਪੁਲ ਦੇ ਹੇਠਲੇ ਬੰਨੇ ਨੂੰ ਉਤਰ ਰਹੇ ਹਾਂ। ਸਾਰੀ ਜਿਹੜੀ ਨਦੀ ਆ ਤੇ ਇਹਦੇ ਉੱਪਰ ਉੱਪਰ ਪੁਲ ਬਣਿਆ। ਪੁਲ ਤਾਂ ਸਾਰੇ ਹੀ ਇਹਦੇ ਨਦੀ ਦੇ ਉੱਪਰ ਬਣਿਆ, ਸ਼ਹਿਰ ਨੂੰ ਇੱਕ ਸਿਰੇ ਨੂੰ ਦੂਜੀ ਸਾਈਡ ਨੂੰ ਜੋੜਨ ਵਾਸਤੇ, ਪਰ ਜਿਹੜਾ ਮੇਨ ਜਿਹੜਾ ਮਿਡਲ ਦਾ ਪੁਲ ਹੈ, ਉਹ ਇਹੀ ਪੁਲ ਹੈ। ਜ਼ਬਰਦਸਤ ਆਤਿਸ਼ਬਾਜ਼ੀ ਹੁੰਦੀ ਪਈ ਆ ਵਡੋਦਰਾ ਦੇ ਵਿੱਚ ਤੇ ਕਾਫੀ ਟਾਈਮ ਤੋਂ ਇੱਥੇ ਦਾੜ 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 ਹੋਈ ਜਾਂਦੀ ਆ। ਪਤਾ ਨਹੀਂ ਵਿਆਹ ਏ ਜਾਂ ਕੋਈ ਇਹਨਾਂ ਦਾ ਧਾਰਮਿਕ ਸਮਾਗਮ ਹੈ। ਤੁਸੀਂ ਵੇਖੋ ਵੀ ਕੀ ਰੰਗ ਲੱਗੇ ਪਏ ਨੇ, ਫਾਇਰਿੰਗ ਬੜੇ ਵਾਲੇ ਪਟਾਕੇ ਬਹੁਤ ਜ਼ਬਰਦਸਤ, ਬਹੁਤ ਵੱਡੇ ਵੱਡੇ ਸ਼ਾਟ ਛੱਡਦੇ ਪਏ ਨੇ। ਪੂਰੀ ਘੈਂਟ ਰੰਗਾ ਰੰਗ ਹੋਈ ਪਈ ਗੇ। ਕਾਫੀ ਟਾਈਮ, ਤਕਰੀਬਨ 2 ਘੰਟੇ ਹੋ ਗਏ ਆ, ਆਹ ਜਿਹੜਾ ਇਹਨਾਂ ਦਾ ਪ੍ਰੋਗਰਾਮ ਨਿਕਲਦਾ ਪਿਆ ਨਾ, ਸ਼ਹਿਰ ਦੇ ਵਿੱਚੋਂ ਵਿੱਚ ਦੀ ਨਿਕਲ ਰਿਹਾ। ਤੇ ਹਾਂ, ਟਾਈਮ ਤਕਰੀਬਨ 8:30 ਦਾ ਹੋ ਚੁੱਕਾ ਹੈ ਤੇ ਇਸ ਟਾਈਮ ਆਪਾਂ Ahmedabad ਤੋਂ ਚੱਲੇ ਸੀ ਤੇ ਪਹੁੰਚ ਗਏ ਆ ਵਡੋਦਰਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਣਿਆ ਹੋਇਆ ਗੁਰਦੁਆਰਾ, ਇਹ ਹਾਈਵੇ ਤੇ ਬਣਿਆ ਹੋਇਆ ਗੁਰਦੁਆਰਾ। ਇਹ ਸੀ ਆਪਣਾ ਅੱਜ ਦਾ Vlog. ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।